ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਬਾਬੇ ਨਾਨਕ ਦੀ ਦਇਆ ਦੇ ਨਾਲ ਦੁਬਾਰੇ ਵੀ ਪੋਲਟਰੀ ਫਾਰਮ ਵਾਲੇ ਵਾਲੀ ਸਾਈਡ ਨੂੰ ਫੇਰ ਕੰਮ ਲੱਗੇ ਆ ਜੀ ਥੋੜ੍ਹਾ ਸ਼ੁਰੂ ਕਰਨ। ਦੇਖਦੇ ਹਾਂ ਅੱਗੇ ਹੁਣ ਵੀ ਵੱਧਦਾ ਅੱਗੇ ਨੂੰ ਕੰਮ ਕਿ ਠੰਡੇ ਬਸਤੇ ਰਹੂਗਾ ਹਲ। ਆ ਗਏ ਆਪਣੇ ਜਿਹੜੇ ਪੋਲ ਆਉਣੇ ਸੀਗੇ, ਬਾਕੀ ਸਮਾਨ ਤਾਂ ਜਿਹੜਾ ਪਹਿਲਾਂ ਪਹੁੰਚ ਗਿਆ ਸੀਗਾ। ਦੋ ਚਾਰ ਦਿਨਾਂ ਦੇ ਵਿੱਚ ਕਨੈਕਸ਼ਨ ਹੋਣ ਦੀ ਸੰਭਾਵਨਾ ਹੈ। ਹਾਲ ਅਸੀਂ ਗੱਲਾਂ ਕਰਦੇ ਸੀਗੇ ਪਹਿਲਾਂ। ਇੱਕ ਗੈਂ ਵੇਚੀ ਹੈ, ਗੈਂ ਦੀ ਵੀਡੀਓ ਵੀ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਅਤੇ ਦੂਸਰਾ ਉਸ ਤੋਂ ਬਾਅਦ ਵਿੱਚ ਜਦੋਂ ਖੰਭੇ ਆਏ ਆ, ਖੰਭੇ ਦੀ ਵੀਡੀਓ ਵੀ ਦੇਖ ਲਿਓ। ਉਹਦੇ ਬਾਅਦ ਫਿਰ ਤੁਹਾਨੂੰ ਮਿਲਦਾ। ਪਾਪਾ ਜੀ ਨੇ ਬੈੜੀ ਦਾ ਕਰਤਾ ਜੀ ਸੌਦਾ, ਗਊ ਆ ਜਿਹੜੀ ਵੇਚਤੀ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਤੈਨੂੰ ਕਾਹਦਾ ਪਤਾ ਲੱਗਣਾ?
ਦੋ ਮਹੀਨੇ ਹੋ ਗਏ ਦੁੱਧ ਪੀਂਦਿਆਂ ਨੂੰ।
ਹਾਂ,
ਸਤਿ ਸ਼੍ਰੀ ਅਕਾਲ ਜੀ।
ਕਰੋ ਦੋ ਮਹੀਨੇ ਕੋ ਦੁੱਧ ਪੀਂਦੇ ਨੂੰ।
ਉਹ ਠੀਕ ਆ ਫਿਰ।
ਹਾਂ,
ਉਹਦਾ ਕਾਹਦਾ ਫਾਹ ਹੀ ਵੜਤਾ, ਸੌਦਾ ਨਹੀਂ ਫਾਹ।
ਨਫਾ ਨਫਾ ਕਾਹਦੇ ਵੱਡਿਆ ਕਿਉਂ?
ਹਾਂ।
ਆਮ ਦੁੱਧ ਵਾਲਾ ਆਪਣਾ ਹੋ ਤਾਂ ਗਿਆ ਤਾਂ ਦੁੱਧ ਹੁਣ ਠੀਕ ਆ ਕੰਮ ਆ। ਫਾਹ ਤਾਂ ਦੁੱਧ ਤਾਂ ਥਕਵੀਰਾਂ ਹੀ ਵੜਦੀਆਂ ਅੰਦਰ।
ਉਹ ਗਾਹਾਂ ਬੰਦਾ ਵੀ ਲੋੜਵੰਦ ਤਾ,
ਹੂੰ, ਪਨੀਰ ਬਣਾ।
ਹਾਂਜੀ,
ਉਹਦੇ ਵਿਚਾਰੇ ਗਾਹਾਂ ਦੁੱਧ ਨਹੀਂ ਹੈ।
ਅੱਛਾ ਜੀ। ਅੱਛਾ ਜੀ।
ਅੱਛਾ,
ਕਈ ਦਿਨ ਦਾ ਮੇਰੇ ਖਹਿੜੇ ਪਿਆ ਵਾ ਤਾਂ ਉਹ ਬਾਈ ਕੋਈ ਮੈਨੂੰ ਗਾਂ ਲੱਭ ਕੇ ਦੇ, ਕੋਈ ਗਾਂ ਲੱਭ ਕੇ ਦੇ।
ਹਾਂ,
ਪੈਸੇ ਵੀ ਘੱਟ ਹੈ ਕਹਿੰਦਾ ਮੇਰੇ ਕੋਲ।
ਤੇ ਅੱਛਾ,
ਕਿਆ ਕਰਾਂ ਮੈਂ ਕਿਹਾ ਯਾਰ, ਇੱਕ ਕਿਸੇ ਜ਼ਰੂਰ ਹੁੰਦੀ ਨਾਲ ਲੱਭ ਕੇ ਵੀ ਦੋ ਕਿ ਤੂੰ ਪੈਸੇ ਵੀ ਘੱਟ ਦਿੰਦਾ।
ਹੂੰ।
ਇੱਕ ਦੋ ਪੈਸੇ ਵੀ ਘੱਟ ਲਾਵੇ। ਹਾਂ
ਚੱਲ ਬੰਦਾ ਲੋੜ ਕੋ ਤਾਂ ਭਲਾ ਮਾਨਸ ਬੰਦਾ, ਮੈਂ ਕਿਹਾ ਚੱਲ ਫਿਰ ਦੇ ਦਿੱਤੀ ਉਹਨੂੰ ਵਿਚਾਰੇ ਨੂੰ।
ਅੱਛਾ, ਉਹੀ ਬੁੜਾ ਤਾਂ ਨਹੀਂ ਜਿਹੜਾ ਉੱਦਣ ਆਇਆ ਤਾਂ ਪਰਸੋਂ ਚੌਥੇ 'ਚ ਇੱਕ?
ਉਹੀ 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 ਹੈ।
ਉਹਦਾ ਵਿਚਾਰਾ ਮੇਰੇ ਕੋਲ ਬਹੁਤ ਆਇਆ, ਕਹਿੰਦਾ ਮੇਰੇ ਕੋਲ, ਕਹਿੰਦਾ ਬਾਈ ਚੌਦਾਂ ਡੰਗਰ ਤੇ ਪੰਦਰਾਂ ਇੱਕ
ਹਾਂ,
ਉਹੀ ਤਾਂ।
ਸਾਲ 'ਚ ਮਰ ਗਏ ਕਹਿੰਦਾ ਸਾਰੇ, ਪਤਾ ਨਹੀਂ ਕਿਆ ਹੋਇਆ, ਕਹਿੰਦਾ ਕਿਆ ਨਹੀਂ, ਕਹਿੰਦਾ ਨਹੀਂ ਮੇਰੇ ਦੁੱਧ ਦਾ ਤੋੜ ਨਹੀਂ ਹੈ।
ਉਹ ਤੇਰਾ ਭਲਾ।
ਕਹੀ ਗਿਆ, ਕਹਿੰਦਾ ਉੱਦਣ ਦੇਖ ਕੇ ਗਿਆ, ਇੱਕ ਦੇਖਿਆ, ਇੱਕ ਮੈਂ ਵਪਾਰੀਆਂ ਵਾਲੀ ਦੇਖੀ ਵੀ ਉਹਨੇ ਕਹਿੰਦੇ ਵਪਾਰੀਆਂ ਦਾ ਇੱਕ ਹੁੰਦੀ ਕਹਾਵਤ ਜੀ ਵੀ ਜਦ ਡੰਗਰ ਦੇਖਣ ਜਾਓ, ਜੇ ਤਾਂ ਡੰਗਰ ਨੇ ਗੋਹਾ ਕਰਿਆ ਤਾਂ ਉਹ ਬਰਕਤ ਕਰਦਾ, ਜੇ ਬਾਥਰੂਮ ਕਰੇ ਤਾਂ ਥੋੜ੍ਹੀ ਜਿਹੀ ਉਹਨੂੰ ਹੋਰ ਨਿਗਾਹ ਨਾਲ ਦੇਖਦੇ ਆ ਵਪਾਰੀ।
ਹੂੰ
ਇਹ ਕਹਾਵਤ ਜੀ ਹੈਗੀ ਵਪਾਰ ਦੇ ਵਿੱਚ।
ਹੂੰ ਹੂੰ
ਇਹਨੇ ਗਾਇ ਨੇ ਖੜੀ ਹੁੰਦੀ ਸਾਰੇ ਗੋਹਾ ਕਰਿਆ। ਮੈਂ ਬਾਪੂ ਨੂੰ ਕਿਹਾ ਮੈਂ ਵੀ ਜੇ ਤੁਸੀਂ ਚੋ ਸਕਦੇ ਤਾਂ ਹੁਣੇ ਚੋ ਕੇ ਦੇਖ ਲਓ। ਵੀ ਮੈਨੂੰ ਪਾਪਾ ਜੀ ਦਾ ਫੋਨ ਆਇਆ ਤਾਂ ਵੀ ਬੰਦਾ ਦੇਖਣ ਆਊਗਾ, ਕਹਿੰਦਾ ਵੀ ਪੁੱਤ ਮੈਂ ਨਹੀਂ ਚੋ ਸਕਦਾ, ਕਹਿੰਦਾ ਹਜੇ।
ਹੂੰ ਹੂੰ। ਉਹ ਤਾਂ ਵੀ ਚੌਥੇ ਆਇਆ ਤਾਂ ਬੁੜਾ ਤਾਂ ਉਹ।
ਚੌਥੇ ਪੰਜਵੇਂ 'ਚ ਆਇਆ ਤਾਂ।
ਆਹੋ, ਚੌਥੇ ਦੀ ਗੱਲ ਹੀ ਹੈ ਜਿੰਨਾ।
ਹਾਂ ਹਾਂ ਹਾਂ, ਮੁੜ ਕੇ ਤਾਂ ਆਇਆ ਨਹੀਂ ਤਾਂ ਮੈਂ ਆਪਾਂ ਨੂੰ ਤਾਂ ਆਇਆ ਤਾਂ ਵੀ ਚੱਲ।
ਫਿਰ
ਮੁੜ ਕੇ ਕੱਲ੍ਹ ਫਿਰ ਫੋਨ ਆ ਲਿਆ ਤਾਂ ਮੈਨੂੰ ਨਾ ਪਰਸੋਂ ਵੀ ਮੈਂ ਕਾ ਸ਼ਾਮ ਨੂੰ ਆਊਂਗਾ।
ਅੱਛਾ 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 ਅੱਛਾ। ਉਹਨੂੰ ਇਹ ਦਿੱਤੀ ਜਾਣੀ, ਉਹ ਤਾਂ ਲੱਗਦਾ ਲੱਗਦਾ
ਉਹਨੂੰ ਦਿੱਤੀ ਹੈ।
ਚਲ ਉਹਦਾ ਕੋਈ ਠੀਕ ਹੈ ਫਿਰ ਤਾਂ ਕੋਈ।
ਲੱਗਦਾ।
ਫੇਰ ਕਹਿੰਦਾ ਵੀ ਮੇਰੇ ਆਣੇ ਹੁਣ ਮੈਂ ਸਵੇਰੇ ਨੂੰ ਆਊਂਗਾ।
ਹੂੰ।
ਹਾਂ, ਆਇਆ ਫਿਰ ਸਵੇਰੇ ਨੂੰ।
ਅੱਛਾ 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 ਅੱਛਾ।
ਸਵੇਰੇ ਫਿਰ
ਹੁਣ ਇਹ ਆ ਗਬਲੀ ਹੈ ਜੀ ਗਾਂ ਆ, ਸੂਈ ਹੋਈ ਅਸੀਂ ਰੱਖ ਲੈਣੀ ਹੈਗੀ ਹੈ, ਇਹ ਸਾਡੇ ਕੋਲ ਪਹਿਲਾਂ ਹੀ ਹੈ। ਅਤੇ ਦੋ ਮੈਂ ਕਿਹਾ ਦੋ ਮਹੀਨੇ ਹੋ ਗਏ ਨੇ ਲਿਆਉਂਦੇ ਨੂੰ ਕਿ ਨਹੀਂ ਜੀ?
ਚੱਲ ਪਾਪਾ।
ਉੱਪਰ ਹੋ ਗਏ ਨੂੰ।
ਦੋ ਮਹੀਨੇ ਦੇ ਉੱਪਰ ਹੋ ਗਏ। ਉਹਨੂੰ ਊਂ ਵੀ ਦੱਸ ਦੇਣਾ ਤਾਂ ਵੀ ਭਾਈ ਅਸੀਂ ਮਤਲਬ ਨਵੇਂ ਦੁੱਧ ਵੀ ਕਰਾਈ ਹੋਈ ਹੈ ਇਹ, ਬਾਕੀ ਉਹਦੀ ਕਿਸਮਤ ਆ ਅੱਗੇ ਹੈ ਨਾ।
ਦਸ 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 ਤੱਕ ਡੇਢ ਮਹੀਨੇ ਦੀ ਗੱਭਣ ਹੋ ਗਈ ਇਹ,
ਹਾਂ, ਬਾਕੀ ਅਗਲੇ ਦੀ ਕਿਸਮਤ ਆ।
ਤੇ ਬਾਕੀ ਤੇਰੀ ਕਿਸਮਤ ਭਾਈ, ਮੁੜ ਕੇ ਬੋਲੀ ਹੈ ਨਹੀਂ।
ਹੂੰ ਹੂੰ
ਇਹਨੂੰ ਪਾਣੀ ਦਿਖਾ ਦਵਾਂ ਯਾਰ ਇੱਕ ਵਾਰ ਜੇ ਪੀਏ ਤੇ ਬਿਲਕੁਲ ਹਲਾ।
ਫਿਰ ਵੈਸੇ ਗਰਮੀ ਹੈਗੀ, ਸ਼ਾਇਦ ਪੀ ਸਕਦੀ ਆ।
ਚੀਜ਼ਾਂ ਬਾਲਟੀਆਂ ਕੱਢੀਆਂ ਨਹੀਂ।
ਨਹੀਂ ਮੰਨਦੀ ਹੋਰ ਫਿਰ।
ਜਦੋਂ ਟੁੱਟੀ ਦਾ ਭਰਿਆ।
ਹੂੰ, ਟੂਟੀ ਵਾਲੀਆਂ ਭਰੀਆਂ ਹੋਈਆਂ ਦੀ ਬਾਲਟੀ।
ਟੂਟੀ ਵਾਲਾ ਪਾਣੀ ਸਾਫ਼ ਪਿਆ ਹੈ।
ਹੂੰ
ਚੱਲ ਫਿਰ ਤੇਰਾ ਦਾਣਾ ਪਾਣੀ ਅੱਜ ਚੱਕ ਹੋ ਗਿਆ ਉਹਦੇ ਤੇ, ਨਵੀਂ ਜਗ੍ਹਾ ਜਾਈ, ਪ੍ਰਭੂ ਦੇ ਗੁਣ ਗਾਈ। ਬਾਪੂ ਕਹਿੰਦਾ ਮੈਂ ਸੇਵਾ ਬਹੁਤ ਕਰਦਾ। ਉਹ ਕਹਿੰਦਾ, ਉਹਨੇ ਮੈਨੂੰ ਇਹ ਵੀ ਦੱਸਿਆ, ਕਹਿੰਦਾ ਇੱਕ ਬੁੜੀ ਜੀ ਗੈਰ ਹੈਗੀ ਮੇਰੇ ਕੋਲ, ਇੱਕ ਬੁੜਾ ਜਿਹਾ ਬਲਦ ਰਹਿ ਗਿਆ, ਕਹਿੰਦਾ ਚੌਦਾਂ ਸਾਲ ਕੱਖ ਢੋਇਆ, ਹੁਣ ਕਹਿੰਦਾ ਉਹਨਾਂ ਨੂੰ ਕੱਖ ਪਾਉਣਾ।
ਹੂੰ
ਹਾਂ, ਕਹਿੰਦਾ ਹੁਣ ਦੁੱਧ ਕਹਿੰਦਾ ਖਤਮ ਹੋ ਗਿਆ ਘਰ ਦੇ ਵਿੱਚ, ਦੁੱਧ ਕਹਿੰਦਾ ਜ਼ਰੂਰੀ ਹੈ।
ਅੱਛਾ, ਉਹ ਵੀ ਮ ਹੂੰ
ਮਾਂ ਵੀ ਇਹ ਤਾਂ ਹੁਣ ਪਾਪਾ ਜੀ ਨੂੰ ਮਿਲੀ ਜਾ ਕੇ।
ਚੱਲ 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 ਹੁਣ ਚੱਲ ਹੁਣ ਦੱਸੇ ਹੁਣ।
ਹਾਂ
ਹੂੰ
ਚਲੋ ਵੀ ਬਾਲਟੀ ਭਰਤੀ ਨੇ, ਬੜਾ ਖੁਸ਼ ਹੋ ਗਿਆ ਦੇਖ ਕੇ।
ਦੁੱਧ ਉਹਨਾਂ ਠੀਕ ਆ ਗੱਲ ਆ।
ਨਾ ਦੇਣਾ ਦੁੱਧ ਤਾਂ ਵੀ ਲੱਗਦਾ ਦੇਣਾ ਹੀ ਹੈ।
ਚੱਲ ਵੀ ਚੱਲ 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 ਚੱਲ। ਅੱਛਾ ਚੱਲ, ਜਾਣੀ ਜਾਤੇ ਆਏ ਆ ਵੀ ਸਰੀਰ ਵੀ ਭਰਿਆ ਆਈ ਤੇ ਜਾਤੇ ਹੁਣ ਆਈ ਦਿਨ। ਚੱਲ
ਪੁੱਤ
ਦੇਖੀ ਸਾਈਕਲ ਨੂੰ ਬਚਾ ਕੇ ਵਿੱਕੀ। ਚੱਲ ਚੱਲ, ਹੱਕ ਦੋ ਮੁੰਡੇ, ਹੱਕ ਦੋ, ਹੱਕ ਦੋ।
ਚੱਲ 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 ਚੱਲ
ਹਾਂ
ਚੱਲ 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 ਚੱਲ।
ਚੱਲ ਗਈ ਪਿਆਰ ਕਰ।
ਫੁੱਟ ਫਰਾਈ ਕੱਟ ਨਹੀਂ ਤੋਂ ਹੈ ਸਾਫ ਸੁਥਰੇ ਤੇਰੇ ਕੰਡੇਰੇ ਖੋਲ ਲੂੰਗਾ।
ਥੋੜ੍ਹੇ ਕੁ ਦਿਨ ਪਹਿਲਾਂ ਇੱਥੇ ਤੇ ਟਰੈਕਟਰ ਲੱਦਿਆ ਤਾ।
ਇਹਨੇ ਕਿਹੜਾ ਟੱਪਣਾ ਦਾ ਸੌ
ਸਾਊ ਆ,
ਬਰਕਤ ਕਰੀ। ਨਾ ਨਾ ਸੂਣ ਵਾਲੀ ਤਾਂ ਨਹੀਂ ਹੈਗੀ।
ਹੈਗੀ ਆ ਡੇਢ ਕੁ ਮਹੀਨੇ ਦੀ ਉੱਦਾਂ।
ਮਹੀਨੇ ਦੀ ਦੁੱਧ ਦਿੰਦੀ ਤਾਂ ਪੂਰਾ ਉਹ ਦੁੱਧ ਦੀ ਲੋੜ ਸੀ ਬੰਦੇ ਨੂੰ।
ਦੁੱਧ ਦਿੰਦੀ ਪੂਰਾ। ਪਰ ਤੁਸੀਂ ਉੱਧਰ ਦੇ ਕਾ ਪਰ ਆਉਂਗੇ ਕਿ ਲੈਣਾ ਮੈਂ ਤੁਹਾਨੂੰ?
ਚੌਂਕੇ ਜਾ ਕੇ ਮੈਂ ਤੈਨੂੰ ਫੋਨ ਮਾਰ ਲਵਾਂ, ਚੌਂਕੇ ਜਾ ਕੇ ਤੈਨੂੰ ਆਉਣਾ ਉੱਥੇ,
ਹਾਂਜੀ
ਇਹਦੇ ਮੁੰਡੇ ਮੁੰਡੇ ਨੇ ਆਇਆ ਨਾ ਮੁੜ ਕੇ ਚੰਤੇ ਨੂੰ।
ਚੌਂਕੇ ਨੂੰ ਆਉਣਾ ਚੌਂਕੇ ਨੂੰ।
ਠੀਕ, ਚਲੋ
ਬਸ ਪੁੱਤ ਬਾਏ।
Bye bye.
ਇਹ ਅੱਡਾ ਹੀ ਬਣ ਗਿਆ ਇੱਥੇ ਤਾਂ। ਪਹਿਲਾਂ ਟਰੈਕਟਰ ਲੱਦ ਦਊਗਾ ਤੇ ਗਾਂ ਲੱਦ ਦਊਗੀ।
ਹੂੰ ਮੈਨੂੰ ਲੱਗਦਾ ਧੱਕਾ ਲਾਉਣਾ ਪੈਣਾ।
ਮੈਨੂੰ ਆਪ ਐਂ ਲੱਗਦਾ ਤਾਂ ਵਿੱਚ ਤਾਂ ਨਹੀਂ ਗੇਰੇ ਵਿੱਚ ਇੱਕ ਗੇਰ ਲਾ।
ਉਹ ਦੇਖੀ, ਟੋਜਨ ਪਾਉਣਾ ਪਊ ਟਰੈਕਟਰ ਕੋਲ, ਸਟਾਰਟ ਨਹੀਂ ਹੁੰਦੀ ਹੁਣ ਇਹ।
ਮੈਨੂੰ ਆਪ ਐਂ ਲੱਗਦਾ
ਹਲ ਕੱਢਣੇ ਨੂੰ ਇਹ ਨਹੀਂ ਮੰਨਦੀ ਦਿਖਦੀ।
ਹੂੰ
ਲੱਗੀ ਦੂਈ ਡੈਂ ਡੈਂ ਕਰਨ ਅੰਦਰ।
ਉਹਨੂੰ ਹੁਣ ਇਹਨਾਂ ਦੀ ਆੜੀ ਪੈ ਗਈ ਦੀ ਪੂਰੀ ਦੋਹਾਂ ਦੀ।
ਹੂੰ
ਚੱਲ ਭਾਈ।
ਹੋ ਗਿਆ ਹੋ ਗਿਆ ਹੋ ਗਿਆ। ਅੱਛਾ ਠੀਕ ਆ, ਚਲ ਹੋ ਤੇ ਬਾਏ ਬਾਏ। ਲਓ ਜੀ, ਖੰਭੇ ਪਹੁੰਚ ਵੀ ਗਏ ਆ। ਰਾਜੂ ਬਾਈ ਦੁਪਹਿਰੇ ਹੀ ਗੱਲ ਕਰਦਾ ਸਾਡੇ ਨਾਲ ਵੀ ਕਿਆ ਪ੍ਰੋਸੈਸ ਆ ਬਿਜਲੀ ਦਾ। ਮੈਂ ਖੰਭਿਆਂ ਦਾ ਅੱਜ ਫੋਨ ਆਉਣੇ ਵਾਲਾ।
ਉਹ ਤਾਂ ਸਾਲਾ ਅੱਧਾ ਫ- ਫੱਟੜ ਦਾ ਵੀ ਹੋ ਗਿਆ ਉਹ।
ਫੱਟੜ ਹੋਇਆ ਵਾ ਇੱਕ, ਇੰਨਾ ਕੁ ਤਾਂ ਚੱਲ ਜਾਣਾ।
ਹਾਂ,
ਇੱਧਰ ਜੀ ਆਉਣਾ, ਬਣਦੀ ਨਹੀਂ ਗੱਲ। ਹੋ ਗਿਆ ਕੰਮ ਖਰਾਬ ਹੈ।
ਛੋਟਾ ਹੈ ਉਹ।
ਕਿਆ ਸਰੀਆ ਨਹੀਂ ਲੈਣਾ ਤੂੰ?
ਹਾਂ, ਚਾਰ ਸੂਤ ਦਾ, ਤਿੰਨ ਸੂਤ ਦਾ ਪਊਗਾ। ਲੈ ਕੇ ਆਵਾਂ ਚੱਕ ਕੇ ਫਿਰ ਜਾ ਕੇ।
ਉਹ ਨਹੀਂ ਕਰਨਾ।
ਹੂੰ ਉਹ ਤਾਂ ਪਤਾ ਨਹੀਂ ਐਂ ਕਹਿੰਦੇ ਇਹ ਕੁੰਡੀ 'ਚ ਫਸਾ ਲਿਓ ਚਾਹੇ ਕਹਿੰਦੇ, ਜਾਂ ਆ ਆ ਫਸੂਗਾ ਨਹੀਂ ਸਿਰੇ ਪਰ। ਦੇਖੋ ਤਾਂ ਕਿ ਬੜੇ
ਸਭ ਇੱਕੋ ਸਾਥ ਨਹੀਂ ਹੈ।
ਸਾਰੇ ਇੱਕੋ ਸਾਰ ਦੇ ਹੀ ਆ ਜੀ।
ਚੱਲ ਜਾਣਾ ਵਾ ਭਾਈ ਠੋਕ ਠਾਕ ਕੇ ਘੁੰਮ ਕੇ।
ਫਿਰ ਮੁੜ ਕੇ ਕੱਢਣਾ ਨਹੀਂ,
ਹੋ ਜਾਣਾ।
ਹਾਂ,
ਕੱਢਣਾ ਔਖਾ ਹੋ ਜਾਣਾ ਫਿਰ। ਅੱਛਾ, ਮੈਂ ਲੈ ਕੇ ਆਉਣਾ ਜਾ ਕੇ ਫਿਰ।
ਤਿੰਨ ਸੌ ਦਾ ਲੈ ਗਿਆ। ਇੱਕ ਸੱਟ ਲੱਗ ਗਈ ਨਾ ਟਿਕਾਣੇ ਪਹੁੰਚ ਜਾਣਾ ਆਪਣਾ।
ਪੈ ਤਾਂ ਗਿਆ ਵਿੱਚ ਨਾ, ਜਾਂਦਾ ਹੀ ਗਿਆ ਗਿਆ ਬਸ ਗਿਆ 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 ਬਸ। ਮੈਂ ਤਾਂ ਕਹਿੰਦਾ ਬਹੁਤ ਆ, ਇਹਨਾਂ ਨੂੰ ਊਂ ਇਕੱਠੇ ਰੱਖਣਾ ਪੈਣਾ ਆਪਾਂ ਨੂੰ ਥੋੜ੍ਹਾ ਜਿਹਾ ਕੁ।
ਇੱਥੇ ਜਾਂ ਤਾਂ ਰੱਸਾ ਮਾਰ ਲਓ ਇਹਦੇ ਮੂਹਰੇ ਕੋਈ, ਤਾਂ ਇਕੱਠੇ ਰਹਿਣੇ ਆ।
ਪੱਠਾ ਦੇ ਪਿੱਛੇ ਦਾ ਖੰਭਾ ਚੌੜਾ।
ਉਹ ਕੋਈ ਚੱਕਰ ਨਹੀਂ।
ਆਲੇ ਦੁਆਲੇ ਨੂੰ ਰੱਖਣਾ ਇਹਨੇ ਵੀ, ਜਾਲੇ ਦੁਆਲੇ ਨੂੰ ਨੱਠ ਗਿਆ ਤੇ ਸਰੀਏ 'ਚ ਤੇ ਨਿਕਲ ਜਾਣਾ, ਇਹਨੂੰ ਲਪੇਟ ਲਓ।
ਤੂੰ ਤੂੰ ਤੋੜ ਕੇ ਦੇਖੀ ਤਾਂ ਕਿੰਨਾ ਕੁ ਵਿੰਗਾ ਹੁੰਦਾ ਉਹ। ਮਾੜਾ ਜਿਹਾ ਘਾਹ ਚੱਕੀ, ਮਾੜੇ ਰਾੜ ਚੱਕਣੀ ਜਿਵੇਂ ਹੋਏ, ਰਾੜ ਦੇ ਨਾਲੇ ਨੇੜੇ ਕਰ ਲਈ ਉਹਨੂੰ। ਵਿੰਗਾ ਵਿੰਗਾ ਵਿੰਗਾ, ਚੱਲ ਕੋਈ ਗੱਲ ਨਹੀਂ, ਵੱਢ ਕੇ ਕੱਢਣਾ ਪੈਣਾ।
ਸਰੀਆ ਕੁੱਟ ਗਿਆ, ਸਰੀਆ ਕੁੱਟ ਗਿਆ।
ਮੋਚੇ ਗਿਆ ਹੁਣ ਤਾਂ
ਸਰੀਆ ਕਿਆ ਟਰੈਕਟਰ ਵੀ ਉੱਧਰ ਨੂੰ ਰੱਖ ਲੈਂਦਾ ਯਾਰ।
ਟਰੈਕਟਰ ਜ਼ਿਆਦਾ ਕੱਟ ਲਿਆ ਨੇ, ਤਾਰ ਵੀ ਆ ਗਾਹਾਂ।
ਆੜ ਤਾਂ ਦੇਖ, ਆੜ ਤਾਂ ਦੇਖ। ਉਹ ਵੀ ਮੋੜਨਾ ਵੀ ਆ। ਆੜ ਬਹੁਤ ਬੜੀ ਲੱਗ
ਚੱਲ ਕੋਈ ਨਹੀਂ, ਚੱਲ ਦੇਖ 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 ਕਰਦਾ ਹੁਣ ਤੂੰ।
ਚੱਲ ਅੱਗੇ ਪਿੱਛੇ ਕਰੋ, ਥੋੜੇ ਬਹੁਤੇ ਕਰਕੇ ਨਾ ਫਿਰ ਇਹਨੂੰ ਕਰੋ।
ਹੁਣ ਤਾਂ ਫਿਰ ਸਰੀਆ ਇੱਕ ਨਹੀਂ ਜਾਣਾ ਜੀ।
ਬਸ ਠੀਕ ਆ।
ਚੱਲ ਬਸ, ਜ਼ਿਆਦਾ ਨਾ ਚੱਕੀ ਹੁਣ।
ਮੈਂ ਤਾਂ ਬੰਦੋ ਪਰਨਾ ਤਾਂ ਜੀ। ਹਾਂ,
ਉਹ ਚੱਲ ਰਹਿਣ ਦੇ, ਕੋਈ ਚੱਕਰ ਨਹੀਂ। ਹੁਣ ਕਿ ਵਿੰਗਾ ਹੀ ਹੋ ਗਿਆ ਉਹ, ਹੁਣ ਕਿਹੜੇ ਨੇ ਹਿੱਲਣਾ ਵਾਲੇ ਨੂੰ।
ਨਿਕਲ ਜਾਣਾ ਮੈਂ।
ਨਹੀਂ ਨਿਕਲਦਾ ਜੀ, ਵਿੰਗਾ ਤਾਂ ਪਰਲੀ ਸਾਈਡ ਤੇ ਹੋਇਆ, ਉਰਲੀ ਸਾਈਡ ਤਾਂ ਪੂਰੀ ਉਹ ਖੜੀ ਔਕਣੀ
ਚੱਲ ਚੱਲ ਹੁਣ ਕਿਤੇ ਦੇਖ।
ਫਸਦੇ ਆ ਨਾ ਉੱਧਰ।
ਅੱਛਾ,
ਇੱਥੇ ਹੀ ਵਧਾ ਕੇ ਮੋੜਨੇ ਪੈਣੇ ਆ।
ਉਹੀ ਤਾਂ ਚੀਜ਼ ਆ। ਇੱਥੇ ਲਾਉਣਾ ਪੈਣਾ, ਬਾਰੀ ਨਾਲ ਹੀ ਰੁਕ ਜਾ। ਉੱਥੇ ਬਾਰੀ ਲਾ ਮੈਂ ਹੁਣ ਪੱਥਰ ਦੇ ਰੋੜੇ ਉਹਦੇ ਕੋਲ ਸਮਝ ਰੱਖਣਾ ਕਰਕੇ ਤਾਂ ਜਾਣਾ ਇਹਨੇ। ਸਰਬਜੀਤ ਦਾ ਵੀ ਧੰਨਵਾਦ ਆ ਜੀ, ਨਿਬੇੜਤਾ ਕੰਮ ਜੀ ਅਸੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧੰਨਵਾਦ ਕਰਦਾ ਉਰੇ ਮੌਜਾਂ ਵੀ ਅਸੀਂ ਲੁੱਟਣੀਆਂ।
ਹਾਂ, ਇਹ ਗੱਲ ਹੈਗੀ ਆ।
ਉਹ ਧਾਨਾਂ ਨੂੰ ਪਾਣੀ ਚਲਾਉਣਾ
ਲਾਸਟ ਗੇੜਾ ਆ ਗਿਆ। ਮੈਂ ਕਹਿੰਦਾ ਇੱਧਰ ਹੀ ਸਾਈਡ ਲਵਾ ਲਈਏ ਸਰਬਜੀਤ, ਗੰਨੇ ਵਾਲੀ ਸਾਈਡ।
ਪਰਲੀ ਸਾਈਡ ਉਹ ਉੱਥੇ ਕਰ ਲਾ ਪਰ ਇਹ ਉੱਥੇ ਅੱਗੇ ਲਵਾ ਲਾ।
ਹਾਂ, ਰੜੋ ਲੈਂਦੇ ਉਹਦੇ ਪਾਸੇ ਨੂੰ, ਉੱਥੇ ਅੱਗੇ ਲਵਾ ਲਈਏ
ਹਾਂ ਹਾਂ, ਇਹਦਾ ਮਸ਼ੀਨ ਨੇ ਚੱਕ ਕੇ ਅੱਗੇ
ਕਿ ਆਹ ਰੜੋ ਦੀ ਇੱਧਰ ਵਾਲਾ।
ਉੱਧਰ ਮਰਜ਼ੀ ਕਰ ਲੈ। ਇੱਧਰ ਨਹੀਂ ਕਰਨਾ ਹੈਗਾ, ਇੱਧਰ ਸੈਟਿੰਗ ਕਰਨੀ ਕਿੱਧਰ ਹੋਣੀ ਹੈ।
ਇੱਧਰ ਕੀ ਕਰਨਾ ਜੀ, ਆਏ ਨੂੰ ਮੋੜ ਦਈਏ।
ਉਹ ਵੀ ਠੀਕ ਹੈ। ਨਹੀਂ ਨਹੀਂ, ਨਾ ਨਾ, ਸਾਈਡ ਦਾ ਜੀ
ਹਾਂ, ਉਹ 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 ਉਹ
ਲਾਈਨ ਪਿੱਛੇ ਤੇ ਬਣਾਉਣਾ ਪੈਣਾ ਤਾਂ।
ਮੁੜ ਕੇ ਇਹਨੇ ਘੁੰਮ ਘੁਮਾਉਣੇ ਬਾਰੇ ਵੀ ਸੋਚਣਾ ਸੀ ਮੈਂ ਬਸ।
ਬਾਕੀ ਹਾਂ, ਖੇਤ ਨੂੰ ਆਪਣੇ ਉਹ ਵੀ ਠੀਕ ਹੈ
ਜਾਂ ਤਾਂ ਫਿਰ ਆਏ ਨੂੰ ਮੋੜ ਦਿੰਦੇ, ਮੈਂ ਤਾਂ ਕਹਿੰਦਾ ਆਏ ਨੂੰ ਖੇਤ 'ਚ। ਹਾਂ, ਪਤਾ ਕਿਆ ਚੱਕਰ ਹੋਣਾ ਹੋਰ ਹੋਰ ਵਾਲਾ। ਆ ਜਾ ਵਿੱਕੀ, ਆ ਜਾ। ਕਿਉਂਕਿ ਜੇ ਮੋੜ ਕੇ ਇੱਧਰ ਨੂੰ ਲੈ ਕੇ ਜਾਣੇ, ਫਿਰ ਕਿੱਧਰ ਨੂੰ ਲੈ ਕੇ ਜਾਊਂਗੇ? ਜਿਹੜਾ ਬੈਕ ਨੂੰ ਲੈ ਕੇ ਜਾਣਾ ਪਿੱਛੇ ਨੂੰ ਆਪਾਂ ਨੇ
ਯਾਰ। ਉਹ ਤਾਂ ਇੱਕ ਉਰੇ ਸੰਗਲ ਪਾ ਲੈਣਾ ਉਹਨਾਂ ਨੇ, ਇੱਕ ਇੱਥੇ ਇੱਥੇ ਇੱਕ ਮੂਹਰੇ ਐ ਤੁਣਕ ਕੇ ਲਿਜਾਣਾ ਉਹਨਾਂ ਨੇ ਤਾਂ ਬਸ ਐ ਟੇਢਾ ਕਰਕੇ ਜਦੇ ਕੱਢ ਦੇਣਾ ਮਸ਼ੀਨ ਨਾਲ, ਟਰੈਕਟਰ ਨਾਲ
ਕਿੱਥੇ? ਅੱਛਾ ਅੱਛਾ ਅੱਛਾ, ਉਹ ਉਹਦੇ ਵਾਲਾ ਮਸ਼ੀਨ।
ਉਹ ਲੰਬਾ ਜਿਹਾ ਹੁੰਦਾ, ਉਹਦੇ ਮੂਹਰੇ ਲੱਗਿਆ ਵਾ ਜੁਗਾੜ ਹੈਡਰ ਦਾ।
ਉਹਨਾਂ ਨੇ ਚੱਕਣਾ ਹੈ ਖੰਭਾ ਜਿੱਥੇ ਮਰਜ਼ੀ ਹੋਵੇ ਤੇ।
ਹੂੰ
ਮੈਂ ਇਹਨੂੰ ਰੜਾਉਣੇ ਨੂੰ ਕਹਿੰਦਾ, ਇਹਨੂੰ ਗਾਹਾਂ ਨੂੰ ਤਾਂ ਪਰਲੇ ਪਾਸੇ ਟਾਇਰ ਤਾਰ ਲੈਣਾ ਤਾਂ ਕਾਲੀ ਉਹ ਕਰ ਗਿਆ ਥੋੜ੍ਹਾ ਜਿਹਾ ਕਦੋਂ ਵੀ।
ਚੱਲ ਹੁਣ ਉਹ ਜਗ੍ਹਾ ਤਾਂ ਬਥੇਰੀ ਆ ਉਹਨਾਂ ਨੂੰ ਲੱਗਣ ਨੂੰ, ਧੱਕ ਵੀ ਦਿੰਦੇ ਇਹਨਾਂ ਨੂੰ ਥੋੜਾ ਥੋੜਾ ਉਧਰ ਨੂੰ।
ਹੂੰ, ਜਾਂ ਫਿਰ ਇੱਥੇ ਤੇ ਐਂ। ਚਲ ਇਹ ਵੀ ਗੱਲ ਠੀਕ ਹੈ।
ਚੱਕਣਾ ਕਿ ਸਾਈਡ ਦੱਬ ਹੋਰ ਟਰੈਕਟਰ ਦੀ ਉਹ।
ਕਾਹਦੇ ਸਾਈਡ ਤੇ ਬਾਹਰ ਗੰਨੇ ਤੇ ਥੋੜ੍ਹਾ ਤਾਰਨਾ, ਖੱਟੀਆਂ ਥੋੜ੍ਹਾ ਤੋੜਨੀਆਂ ਅਗਲੇ ਦੀਆਂ।
ਹੂੰ, ਚਲੋ ਇਹ ਵੀ ਗੱਲ ਠੀਕ ਹੈ।
ਚੱਲ ਫਿਰ ਲਿਆ ਕੱਢੀਏ।
ਕਿੱਥੇ ਆ ਉਹ ਜਿਵੇਂ ਉਹਦੀ ਸੱਟ ਜੇ ਮਾਰਨੇ ਵਾਲਾ ਜਗਾੜ ਸਿੱਧਾ ਕਰਨੇ ਵਾਲਾ ਉਹ ਠੀਕ ਹੈ। ਇੱਥੇ ਵੀ ਪਿਆ, ਕੋਈ ਵਿਗਾੜ ਨਹੀਂ ਐ ਤਾਂ ਨਹੀਂ ਗੱਲ, ਬਥੇਰੀ ਜਗ੍ਹਾ ਲੈਂਦਾ ਹੁਣ।
ਹੁਣ ਕਿਹੜਾ ਇੱਕ ਟਰਾਲੇ ਲੱਗਣੇ ਆ, ਟਰਾਲਾ ਵੀ ਲੱਗਣਾ।
ਟਰਾਲੇ ਵਾਲਾ ਤਾਂ ਰਸਤਾ ਹੀ ਨਹੀਂ, ਟਰਾਲਾ ਹੋਣਾ ਹੀ ਨਹੀਂ।
ਹਾਂ, ਟਰਾਲੇ ਵਾਲਾ ਕੰਮ ਹੀ ਨਹੀਂ ਕੋਈ।
ਇੱਥੇ ਗੋਹਾ ਤਾਂ ਗੋਹਾ ਤਾਂ ਹਾਂ ਗੋਹਾ ਹੈਗਾ ਤਾਂ ਉਰੇ।
ਉਰੇ ਕਿੱਥੇ ਆ ਗਿਆ ਤੇਰਾ ਗੋਹਾ?
ਉਹ ਖੋਲਦੇ ਗੱਠ ਗਾਂ ਤੇ ਉਹਦੀ ਕੱਪੜੇ ਦੀ। ਹੁਣ ਰਾੜ ਦਾ ਕਿਆ ਕੰਮ ਆ, ਚੱਕੀ ਮੜ ਜਾ, ਉਹ ਕੱਪੜਾ ਕੱਢ ਦੂੰਗਾ ਥੱਲੇ ਮਾਰੀ ਸਿਰਫ।
ਖੰਭਾ ਇੱਧਰ ਵਾਲਾ ਦੂਏ ਦੇ ਗੋਹਾ ਲੱਗ ਗਿਆ ਸਾਰੇ ਨੂੰ।
ਮੜੇ ਤੋੜਨਾ ਪੈਣਾ ਨਾਲੇ ਨਾਲੇ ਸਿਰਫ ਕੱਢਣਾ ਪੈਣਾ ਉਹ ਮਾੜੇ ਤੋੜਨਾ ਪੈਣਾ ਗਾਹਾਂ ਨੂੰ। ਸਰ ਵੀ ਕੱਪੜੇ ਨੂੰ ਹੱਥ ਪਾ ਲਾ ਬਸ। ਏ ਹਾਂ, ਚੱਲ ਊੜਾ ਆੜਾ ਹੀ ਬਣ ਗਿਆ ਇਹਦਾ। ਛੱਡ ਦੇ, ਛੱਡ ਦੇ।
ਕਰਦੇ ਕਰਦੇ
ਜਿਵੇਂ ਵਿਚਾਲੇ ਤੇ ਨਾ ਤਾਂ ਉਹ ਨਹੀਂ ਕਰੇਗਾ, ਖੱਬੇ ਹੱਥ ਗੱਲ ਵੀ ਚਲਾ ਦੂ ਕੰਮ। ਹੁਣ ਉਹ ਪਰਲੇ ਪਾਸੇ ਮਾਰਨਾ ਪੈਣਾ ਗੋਲ ਜੇ ਪਰ।
ਪੰਗਾ ਪੈ ਗਿਆ।
ਉਹ ਜਿਹੜਾ ਬਿੰਗਾ ਦਾ ਨਾ ਵਿੱਚ,
ਰਾੜ ਲਿਆ, ਰਾੜ ਰਾੜ ਲਿਆ, ਰਾੜ ਬਾਈ ਨੇ ਲਿਆਉਣੀ।
ਉਹ ਬਿੰਗਾ ਦਾ ਨਾ ਕੰਮ, ਉਹ ਤਾਂ ਸਿੱਧਾ ਨਹੀਂ ਕਰਿਆ ਸੱਟ ਮਾਰ ਕੇ ਉੱਥੇ ਤੇ ਉਹ ਉੱਥੇ ਹੀ ਵੜਦਾ ਜਾ ਕੇ ਉਹ। ਥੋੜ੍ਹਾ ਜਿਹਾ ਫਰਕ ਹੈ ਤਾਂ ਪਹਿਲਾਂ ਰਹਿ ਤਾਂ ਥੋੜ੍ਹਾ ਜਿਹਾ ਗਿਆ ਉਧਰ ਤੇ ਖੜ ਕੇ ਹਾਂ ਮਾਰ, ਹਾਂ ਲੈ ਬਸ ਆਹੀ ਤਾਂ ਚੀਜ਼ ਹੈ। ਹੋ ਗਿਆ ਸਿੱਧਾ, ਗਿਆ ਗਿਆ ਬਸ ਗਿਆ, ਨਿਕਲ ਗਿਆ ਹੱਥ ਗੱਲ ਕੱਢ ਲਾ ਹੁਣ ਤਾਂ। ਹੂੰ, ਮੰਨਦਾ ਨਹੀਂ। ਚਲ ਓਕੇ ਰਿਪੋਰਟ ਹੋ ਗਿਆ ਕੰਮ।
ਇਹਨੂੰ ਉਰੀ ਰੱਖਤੀ।
ਇੱਕੋ ਸਰੀ ਨਾਲ ਸਾਰ ਤਾਂ ਹਾਂ ਉੱਥੇ ਹੀ ਰੱਖਣਾ ਪੈਣਾ। ਦੇਖ ਲੈ ਜੇ ਥੱਲ ਹੁੰਦਾ ਥੱਲੇ ਤੋਂ ਹਨਾ ਦੇਣਾ ਪੈਣਾ ਥੱਲੇ ਰੋੜਾ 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 ਰੋੜਾ। ਹਾਂ ਚਾਹੇ ਹਾਈ ਖੜ ਕਰ। ਹਾਂ ਚੱਲ ਚੱਲ ਵੀ ਕੀ ਗਾਹਾਂ ਥੋੜ੍ਹਾ ਜਿਹਾ ਹੋਰ ਥੱਲੇ ਥੱਲੇ ਕਿ ਗਾਹਾਂ ਰੋੜਾ। ਹਾਂ ਗਾਹਾਂ ਰੋੜਾ ਲਾ ਫਿਰ ਹੁਣ। ਹਾਂ ਤੂੰ ਦੇ ਰੋੜਾ ਨਹੀਂ ਨਾ ਦਿੰਦਾ ਥੱਲੇ ਮਿੱਤਰਾ, ਰੋੜੀ ਹੈ ਤੇਰੇ ਕੋਲ, ਰੋੜਾ ਥੋੜ੍ਹਾ ਯਾਰ ਇਹ। ਇਹ ਆ ਚੱਕ ਲੈ, ਲੈ ਫੜ ਬਚਾ ਕੇ ਬੱਕੀ ਪਰ ਖੜਾ ਕਰ ਇਹਨੂੰ। ਹਾਂ ਸਕੇ ਵਿੱਕੀ ਓਏ ਚੱਲ। ਹਾਂ ਚੱਲ ਵਿੱਕੀ ਫਿਰ ਗਾਹਾਂ ਪਾ ਪੈ ਗਿਆ ਗਾਹਾਂ ਹੁਣ ਬੱਖੀ ਭਰ ਨੂੰ। ਅਹ ਦੇਖ ਦੇਖ ਆ ਅਕਲ ਤੇ ਕੰਮ ਲੈ ਇੱਥੇ ਤੇ ਐਂ ਤਿਰਛਾ ਪਾ ਇਹਨੂੰ ਐਂ ਦੇ ਇਹ ਉਲਟੇ ਪਾਸੇ ਨੂੰ ਚੱਲਣਾ।
ਹੂੰ, ਐਡਾ ਸੋਹਣਾ।
ਉਹ ਬਾਹਰ ਕੱਢ ਲਾ ਉਹਨੂੰ ਹੈ ਦੱਸ, ਉਰਲਾ ਪਾਸਾ ਐਂ ਦੂਆ ਪਾਸਾ ਬਾਹਰ ਕੱਢ ਲੈ, ਲੈ ਜਾ ਜਿੱਥੇ ਨੂੰ ਲੈ ਜਾਣਾ ਹੁਣ ਇਹਨੂੰ। ਗਾਹਾਂ ਪਾਉਣਾ ਥੋੜ੍ਹਾ ਹੋਰ ਲੰਬਾ ਕਰਕੇ ਪਾ, ਜਮੀ ਨੇੜੇ ਲਾ। ਹਾਂ ਲੈ ਬਣ ਗਈ ਗੱਲ। ਚੱਲ ਥੱਲ ਹੋ ਗਿਆ, ਥੱਲ ਹੋ ਗਿਆ ਬਸ ਹੁਣ। ਚੱਲ ਪੱਪੂ ਪਾਸ ਹੈ, ਨਾਲੇ ਸੋਹਣਾ ਪਾਸਾ ਉੱਪਰ ਆ ਗਿਆ। ਚੱਲ ਇਹਦਾ ਵੀ ਤਿਰਛਾ ਜਿਹਾ ਕਰਕੇ ਫਸਾ ਇੱਥੇ ਨੂੰ। ਚੱਲ ਚੱਕ ਵੀ ਦੇ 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 ਰੋੜ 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 ਦੇ। ਹਾਂ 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 ਨਹੀਂ ਆਇਆ ਹਲ। ਸਰਬਜੀਤ ਵੀ ਨਹੀਂ ਕੰਮ ਹੀ ਕਰਦਾ ਵੀ ਕੋ ਟੇਢਾ ਮੇਢਾ ਜਿਹਾ ਪਾਸਾ ਫਸਾ ਦੇ। ਹਾਂ ਬਣ ਗਈ ਨਾ ਗੱਲ, ਆ ਗਿਆ ਦਿਮਾਗ 'ਚ ਗੱਲ। ਨਹੀਂ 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 ਰੋੜਾ ਦੇ ਰੋੜਾ ਦੇ ਰੋੜਾ, ਬਾਕੀ ਵਾਰ ਖੜ ਕਰ। ਹਾਂ ਚੱਲ ਛੱਡ ਤਾਂ ਪਾ ਲਾ ਵਿੱਕੀ ਤੇਰੇ ਪਰ। ਚੱਲ ਹੂੰ
ਖੜ ਜੀ, ਖੜ ਜੀ, ਖੜ ਜੀ, ਖੜ ਜੀ, ਖੜ ਜੀ।
ਟੁੱਟ ਨਾ ਨਾ।
ਕਿਆ ਹੋਇਆ? ਚੱਲ ਠੀਕ ਹੈ, ਚੱਲ ਪੱਪੂ ਪਾਸ। ਆ ਰੋੜਾ ਚੱਕ ਦੇ ਇੱਥੇ ਤੇ ਹੁਣ ਆਹ ਸਰੀਆ ਵੀ ਚੱਕ ਲੈ ਵਿੱਕੀ। ਬਾਕੀ ਦੇਖਦੇ ਹਾਂ ਚੱਲ ਕੇ ਹੁਣ ਘਰ ਕਿਆ ਬਣਦਾ। ਕਿਆ ਕਰਦਾ ਮਿਲਾ ਛੜਾ ਕਾਕਾ? ਪੋਟੀ ਕਰ ਲਈ? ਕੋਈ ਗੱਲ ਨਹੀਂ ਪੁੱਤ, ਮੈਨੂੰ ਪਤਾ ਤਾਂ ਪੋਟੀ ਕਰਨੀ।
ਉਹ ਖੜ ਜਾ ਲਾਡੋ, ਖੜ ਜਾ, ਇੰਨੀ ਕਾਹਲੀ ਨਾ ਚੱਲ।
ਪਾ ਦੇ।
ਲਾਡੋ ਇਹ ਵੀ ਪੁੱਤ, ਹਾਂ ਇਹ ਵੀ ਲਾਡੋ ਆ ਛੋਟੀ ਜੀ।
ਚੱਲ ਬਸ ਹਾਂਜੀ ਪੀ ਲੈ।
ਆ ਜਾ ਆ ਜਾ ਆ ਜਾ ਮੇਰਾ ਪੁੱਤ, ਆ ਮੇਰਾ ਹੱਥ ਖਾ ਗਈ, ਖਾ ਗਈ ਹੱਥ।
ਇਹ ਚੁੰਗਣ ਨੂੰ ਜਾਂਦੀ ਆ, ਵੈਸੇ ਚੰਗਾ ਦੇਣਾ ਚਾਹੀਦਾ ਤਾ ਉੱਧਰ।
ਨਹੀਂ, ਕੱਟੀਆਂ ਨੂੰ ਚੁੰਘਾਉਂਦੇ ਹੁੰਦੇ ਆ, ਬੱਚੀਆਂ ਕੋਈ ਵੀ ਨਹੀਂ ਚੁੰਗਦੀ।
ਹਾਂ, ਬੱਚੀਆਂ ਨੂੰ ਚੰਗਾਉਂਦੇ
ਦੇਖ
ਹਾਂ, ਕੋਈ ਵੀ ਨਹੀਂ ਚੁੰਗਦੀ, ਸਾਰੇ ਕਮੈਂਟਾਂ 'ਚ ਦੱਸ ਦੇਣਗੇ।
ਕਿਆ?
ਉਹ ਵੀ ਬਾਜਾਂ ਦੇ ਕਮੈਂਟਾਂ 'ਚ ਦੱਸ ਦੂਗੀ ਕਮੈਂਟ, ਦੱਸ ਦਿਓ ਜੀ ਇਹਨੂੰ ਕਮੈਂਟਾਂ 'ਚ।
ਲੈ, ਮੇਰੇ ਤੇ ਯਕੀਨ ਤੇ ਨਹੀਂ ਆਉਂਦਾ ਤੁਹਾਨੂੰ ਵੀ ਉਹਦੀ ਡਿਊਟੀ ਸੁੱਜ ਜਾਂਦੀ ਆ ਬੈਂਗੇ ਵੈੜੀ ਦੀ। ਇਹਨਾਂ ਦੇ ਦੰਦ ਬਹੁਤ ਤਿੱਖੇ ਹੁੰਦੇ ਆ ਕੱਟੀਆਂ ਨਾਲੋਂ।
ਛੱਡ ਦੇ, ਹੱਥ ਕੱਢ ਦੇ, ਵਾ ਪੀ ਲੈਣਾ ਇਹਨੇ, ਹੁਣ ਲੱਗ ਗਿਆ ਮੂੰਹ ਇਹਦਾ।
ਉਹ ਹੁਣ ਆਹ ਕਿਹੜੇ ਚੱਕਰਾਂ 'ਚ ਪਾ ਲਈ ਤਾਂ ਇਹ?
ਲੈ ਖਿੱਚਦਾ ਕੰਮ। ਨਲਾ ਦੇ ਮੈਨੂੰ ਯਾਰ, ਗਰਮੀ ਬਹੁਤ ਆ।
ਨਲਾ ਦੇ, ਮੈਂ ਮੈਂ ਸਰ ਵੀ ਨਲਾ ਦਿੰਦੇ ਆ।
ਇਹ ਤਾਂ ਪੂਰੀ ਮਾਰ ਲੈਣੀ ਹੁਣ।
ਹੋਰ ਕਿਆ ਕਾਕਾ, ਤੇਰੀਆਂ ਕਟਾਈਆਂ ਹੋਣੀਆਂ ਤੈਨੂੰ ਦੱਸਾਂ ਮੈਂ ਛੋਟੇ ਜਿਹੇ ਕਾਕੇ ਦੀਆਂ।
ਇਹ ਪਾਣੀ 'ਚ ਵੜੀ ਜਾਂਦੀ ਆ ਆ ਕੇ। ਪਾਣੀ ਉੜੀਆ ਕਿਆ ਕਰਦਾ ਤੂੰ ਉੜੀਆ?
ਗਰਮੀ ਹੈਗੀ, ਗਰਮੀ ਹੈ ਹੀ ਜ਼ਿਆਦਾ।
ਧੋਂਦੀ ਆ ਮੈਂ, ਹੋਰ ਕੁਝ ਕਹੀ ਜਾਂਦੇ ਉਹਨੂੰ, ਉਹਦੀ ਭਾਸ਼ਾ ਹੀ ਨਹੀਂ ਸਮਝਦੇ।
ਅੱਛਾ, ਕਹਿੰਦੀ ਧੋਂਦੀ ਆ, ਮੈਂ ਕਿਹਾ ਪਤਾ ਨਹੀਂ ਕੀ ਕਹਿੰਦੀ ਉੜੀਆ ਮੈਂ।
ਅੱਛਾ,
ਅਰੇ ਧੋ ਕੇ ਕੀ ਕਰਨਾ ਤੈਂ?
ਬਾਲਟੀ ਬੈਠੀ ਲਾ
ਕਿਆ ਕਰਨਾ ਧੋ ਕੇ? ਗਰਮੀ ਬਹੁਤ ਆ ਯਾਰ, ਕਿਆ ਕਰੂੰਗੇ?
ਬੱਟ ਜਾ ਹੋ ਗਿਆ। ਮੈਂ ਕਹਿੰਦਾ ਇੱਥੇ ਨਾ ਕੱਢ ਦਈਏ ਦੋ ਕਹਾ, ਹੁਣ ਆਪਾਂ ਰਾਤ ਨੂੰ ਬਾਹਰ ਬੈਠ ਜੂਗੀਆਂ ਇਹ।
ਇਹ ਵੀ ਹੋ ਸਕਦਾ ਪਰ ਬਾਹਰ ਮੱਛਰ
ਮੱਛਰ ਦੀ ਗੱਲ ਆ,
ਮੱਛਰ
ਮੱਛਰ ਨੇ ਨਹੀਂ ਬਹਿਣ ਦੇਣੀ ਆ ਬਾਹਰ।
ਪੱਖੇ ਥੱਲੇ ਤਾਂ ਬੈਠੀਆਂ ਰਹਿੰਦੀਆਂ।
ਚੱਲ ਰਹਿਣ ਦੇ ਫਿਰ ਅੰਦਰ।
ਇਹਨੂੰ ਵੀ ਹੁਣ ਇਹਨੂੰ ਗਾਹਾਂ ਕਰ ਦੋ, ਇਹਨੂੰ ਇੱਥੇ ਬੰਨ ਦੋ ਪੱਖੇ ਕੋਲ।
ਇੱਥੇ ਪੱਕੇ
ਬਸ ਇਹਦਾ ਔਖਾ ਹੀ ਹੋ ਗਿਆ ਕੰਮ। ਬਸ ਪੀ ਲੈ।
ਨਹੀਂ, ਜੇ ਉੱਥੇ ਬੰਨਤੀ ਨਾ ਗਾਇ ਨੇ ਇੱਧਰ ਨੂੰ ਘੁੰਮਣਾ ਨੇ, ਜਦੋਂ ਚੁੰਗਣਾ ਫਿਰ ਤਾਂ ਕਹਿਣਾ ਚੁੰਗ ਗਈ।
ਹਾਂ, ਪੀਉਂਗੀ ਹੋਰ?
ਇਹ ਵੀ ਗੱਲ ਰਹਿਣ ਦਿੱਤੀ ਸੀ।
ਗਾਇ ਨੇ ਘੁੰਮ ਕੇ ਖੜ ਜਾਣਾ। ਬਸ ਕੱਢ ਲਾ ਹੱਥ ਨੇ, ਪੀ ਲੈਣਾ।
ਪੀਂਦੀ ਨਹੀਂ ਹੈਗੀ ਉਹ।
ਵੈਸੇ ਕੁੱਤ ਕਢਾਈ ਜੇ ਨਿਕਲਦੀ ਨਾ ਉਂਗਲੀ 'ਚ ਜਾਂ ਚੁੰਗਦੀ ਆ ਆਪਣੇ ਆਪ ਨੂੰ। ਤੇਰੇ ਦੀ ਮੇਰੇ ਆ ਮੇਰੀ ਉਂਗਲੀ ਜਾਂ ਮੂੰਹ 'ਚ ਪਾਈ ਇਹਨੇ, ਪਰ ਕੁੱਤ ਕਢਾਈ ਜੇ ਨਿਕਲੀ ਆ। ਉੱਪੇ ਤੂੰ ਕੱਪੜੇ ਗਿੱਲੇ
ਕੱਢ ਦੇ, ਕੱਢ ਦੇ, ਕੱਢੀ ਦਾ ਹੁਣ ਕੱਢੀ। ਹੂੰ
ਪੂੰਛ ਦੇ ਲਾ ਮਗਰ
ਹੂੰ
ਲੱਤ ਵੀ ਦੇਖ ਲਓ, ਛੇੜ ਕੇ ਪਿੱਛੇ ਲੱਤ ਮਾਰਦੀ ਆ।
ਪਾਣੀ
ਪੀ ਲਾ
ਪੂਰੀ ਚੁਸਤ ਆ
ਪਾ ਦੇ, ਪਾਣੀ ਜਾਂ ਥੋੜ੍ਹਾ ਹੋਰ ਪਾਣੀ ਪਾ ਕੇ ਪਾ ਦੇ ਥੋੜ੍ਹਾ ਦੁੱਧ ਹੋਰ।
ਚੁਸਤ ਆ ਪੂਰੀ। ਉੱਪੇ ਆ ਦੇ ਦੇ ਮੈਨੂੰ ਇੱਕ ਮਿੰਟ।
ਥੋੜੀ। ਇਹਨੂੰ ਕੱਲ ਨੂੰ ਆਪਾਂ ਦਿਨ ਚ ਨਾ ਲੱਸੀ ਯਾਰ ਤੇਲ ਜਿਹਾ ਪਿਲਾਉਂਗੇ, ਖੁੱਲ ਕੇ
ਹਾਂ, ਡਾਸਾ ਨਹੀਂ ਇਹਨੇ
ਨਠ
ਪੋਟੀ ਨਹੀਂ ਕਰਦੀ ਇਹ ਆਪਣੀ।
ਕਰਿਆ ਹੈਗਾ ਕੱਲ ਦੀ ਨੇ।
ਬਾਕੀ ਉੱਦਾਂ ਨਠਾਉਣੀ ਵੀ ਆਪਾਂ ਨੇ ਇਹ।
ਹਾਂ, ਉਹ ਮਾੜਾ ਜਿਹਾ ਪਿਲਾ ਕੇ।
ਆ ਲੈ ਪਾਈ, ਪਾ ਲੈ ਥੋੜਾ ਜਿਹਾ।
ਦੇਖੀ ਪੂੰਛ ਨਾ।
ਕੀ ਹਾਂ, ਬਹੁਤ ਪੀ ਲਿਆ।
ਹਾਂ,
ਹੁਣ ਵੀ ਡਿੱਕੀ ਜੀ ਲੱਗੀ ਵੀ ਇਹਦੇ।
ਆ ਲੈ। ਕਿਆ ਧੋਣਾ? ਲੈ, ਪਾਣੀ 'ਚ ਖੇਲਣ ਦਾ ਬਹਾਨਾ ਚਾਹੀਦਾ ਆਪਾਂ ਨੂੰ ਤਾਂ ਬਸ। ਧੋਣਾ ਧੋਣਾ ਕਿਆ ਹੈ?
ਬਸ ਰੱਜ ਗਈ ਇਹ।
ਹਾਂ,
ਆ ਕਿਆ ਗੱਲ ਆ, ਕਿਆ ਗੱਲ ਆ? ਆ ਲੈ ਲੈ ਆ ਲੈ, ਉਹ ਛੱਡਦੀ ਨਹੀਂ।
ਛੱਡ ਦੇ ਤੂੰ, ਉਂਗਲੀ ਕੱਢ ਲੈ ਵਿੱਚ ਤੈਨੂੰ ਪੀ ਲੈਣਾ ਯਾਰ। ਆ ਲੈ,
ਵਧੀਆ ਵਧੀਆ ਲੱਗਦੀ ਆ।
ਵਧੀਆ ਲੱਗਦੀ ਕੁੱਤ ਕਢਾਈਏ ਜੇ ਨਿਕਲਦੀ ਐ। ਆਏ ਜਾਂ ਹੁਣ ਆਪਾਂ ਨੇ ਪਿਆਰ ਨਾਲ ਪਾਲਣੀ ਨਾ, ਇਹ ਵੇਚਣ ਨੂੰ ਇਹਨੂੰ ਦਿਲ ਹੀ ਨਹੀਂ ਕਰਨਾ। ਕਹਿਣਾ ਹੁਣ ਤੂੰ ਹੱਥ ਫੇਰੀ ਜੀ ਕਰੀ ਜਾਂਦੀ, ਮੈਂ ਹੱਥ ਫੇਰਤਾ ਕਦੇ ਬਾਈ ਨੇ।
ਹੂੰ ਚੱਲ ਬਸ ਕਰੋ, ਬਸ ਕਰ, ਚੱਕ ਲਓ, ਚੱਕ ਲਓ, ਚੱਕ ਲਓ ਹੁਣ। ਹੋ ਪਰੇ।
ਮੂੰਹ ਧਵਾ ਦੋ ਇਹਦਾ ਮਾੜਾ ਜਿਹਾ।
ਉਹ ਇਹ ਦੁੱਧ ਪਈ
ਲੈ ਫੜਾ ਦੇ ਮੈਨੂੰ, ਫੜਾ।
ਹੈ
ਹੁਣ ਦੁੱਧ ਸੰਦੀਪ ਵਿੱਚ ਮੈਨੂੰ ਥਣਾਂ 'ਚ ਦੁੱਧ ਲੱਗੀ ਜਾਂਦਾ ਹਾਲੇ ਤਾਂ।
ਹੈ ਨਹੀਂ ਵੀਰ ਜੀ ਜਮਾ ਤੇ
ਹਾਂ,
ਲੈ ਫੜ।
ਉਹ ਬਾਅਦ ਚ ਤਾਂ ਉਹਨਾਂ ਨੇ ਮਾੜਾ ਮੋਟਾ ਤਾਂ ਤਾਰਨੀ ਹੀ ਆਉਣਾ, ਜਮਾ ਤੇ ਕੱਢ ਲੈਂਦੇ।
ਲੈ ਫੜੀ, ਮੈਂ ਮੜ ਜਾ ਕੇ ਦੇਖਾਂ ਉਹਦੇ ਤਸਲੇ 'ਚ ਤੇ ਕੱਢਦਾ ਉਹਨੂੰ ਸਿੱਧਾ ਤਸਲੇ 'ਚ।
ਨਾ ਹੋਇਆ ਨਾਲ ਦੀ ਆ।
ਨਾ ਇਹ ਬਾਅਦ ਚ ਕਰਦੀਆਂ ਹੁੰਦੀਆਂ ਲੋਕਾਂ।
ਡੋਕੇ ਜੇ ਤਾਂ ਕਰੀ ਜਾਣਾ ਇਹਨੇ।
ਉਹ ਪਿਲਾ ਦੇਣਾ ਮੈਂ ਬਸ ਕੱਟੀ ਬੱਚੀ ਨੂੰ।
ਲੈ ਲੈ ਜਾ ਤੂੰ ਬਾਲਟੀ ਲੈ ਜਾ। ਜਾ ਉੱਪੀ ਜਾਂ ਮੰਮਾ ਚੱਲੀ ਉਹਦੇ ਨਾਲ, ਮੰਮਾ ਨਾਲ ਨਾਲਾ ਜਾ ਕੇ ਜਾ, ਭੱਜ ਛੇਤੀ ਕਰ, ਛੇਤੀ ਜਾ, ਠੰਡਾ ਪਾਣੀ ਮੋਟਰ ਲੱਗੀ ਚਲਾਉਣ। ਆ ਲੈ ਜਾ ਭੱਜ।
ਮੰਮੀ ਮਿੱਟੀ ਦੋ ਨਾ।
ਇੱਥੇ ਨਹੀਂ ਨਹਾਉਣਾ, ਉੱਥੇ ਨਾ, ਉਹਦੇ ਉਹਦੇ ਠੰਡਾ ਪਾਣੀ ਪੈਪ 'ਚ ਬਾਲਟੀ 'ਚ। ਆਏ ਹਾਏ, ਉਹ ਤੇਰੀ ਉਹ ਤੇਰੀ ਕੁੱਤੇ ਦੀ ਸਾਲੇ ਦੀ, ਠੰਡਾ ਪਾਣੀ ਪੀ ਨਾ।
ਫੜ ਜਾ ਹੁਣੇ ਮੈਂ ਨਾ ਕਿਵੇਂ ਪਿਆਰ
ਆ ਗਈ ਆ ਗਈ ਆ ਗਈ ਆ ਗਈ, ਭੱਜ ਲੋ ਭੱਜ ਲੋ ਭੱਜ ਲੋ ਭੱਜ ਲੋ ਭੱਜ ਲੋ। ਬਸ
ਹੂੰ
ਫਤਿਹ ਕੰਮ
ਦੀਦੀ ਆਏ ਕਹਿੰਦਾ, ਦੀਦੀ ਨਹੀਂ ਹਟਦੇ, ਦੀਦੀ ਨੂੰ ਭੇਜੀ।
ਜੀ ਜੀ ਨੇ।
ਉਹ ਪਾਣੀ ਲੱਗੀ ਪੀਣ।
ਹਾਂ, ਤਾਂ ਹੀ ਰੱਖਿਆ ਵਾ ਵੀ ਪੀ ਲਿਆ ਕਰੋ ਥੋੜਾ ਬਹੁਤਾ, ਗਰਮੀ ਬਹੁਤ ਆ। ਚੱਲ
ਹਾਂ, ਆਏ ਮੰਮਾ ਮਾੜੇ ਥੱਲੇ ਨੂੰ ਉੱਪਰ ਨੂੰ ਆ ਪਾਪਾ ਨਹੀਂ ਫੜਦੇ, ਛੱਡ ਕੇ ਹੁਣ
ਹਟ ਕੇ ਹੁਣ ਤਾਂ ਚੋ ਲਿਆ ਦੁੱਧ, ਇੱਕ ਗਲਾਸ, ਇੱਕ ਗਲਾਸ ਦੁੱਧ ਦਾ ਹੋ ਗਿਆ।
ਚੱਲ ਭੂਆ ਚਲੋ ਠੀਕ ਆ ਪਾ
ਚੱਲ ਗੱਡੀ ਕਰ ਯਾਰ ਪਿੱਛੇ ਨੂੰ, ਟਰੈਕਟਰ ਕੈਮਰੇ ਦਾ ਕਵਰ ਵੀ ਚੱਕ ਲਾ। ਵਾਹਿਗੁਰੂ, ਇੱਕ ਟੋਕਰੀ ਗੋਹੇ ਦੀ ਹੋ ਗਈ। ਚੱਲ ਸਵੇਰੇ ਛੱਡੂਗਾ ਇਹਨੂੰ ਹੁਣ, ਇਕੱਠੇ ਹੀ ਗੇਰਦੇ ਸਵੇਰੇ ਕੇ।
ਉਹ ਇਕੱਠੇ ਹੀ ਗਏ ਨੇ ਕਿੱਥੇ ਨੂੰ ਜਾਣਾ
ਕਿੱਥੇ ਨੂੰ ਜਾਣਾ?
ਹੈਂ? ਉਹ ਹਾਕ ਮਾਰਦੇ ਦੇਖ ਲੈ, ਜਦੇ ਆ ਗਈ ਉੱਪਰ ਤੇ ਜਦੇ ਆ ਗਈ ਉਹ।
ਹੂੰ
ਫਿਰ ਮੰਮੀ ਕਿਹਦੀ ਆ? ਮੇਰੀ।
ਚਾਬੀ ਕਿੱਥੇ ਰੱਖੀ?
ਚਾਬੀ ਗੱਡੀ ਦੀ ਉੱਧਰ ਪਈ ਆ। ਉਹ ਇਹਦਾ ਟੋਬੇ ਦਾ ਗਵਾਹ ਡੱਡੂ ਆ ਯਾਰ, ਇਹਨਾਂ ਦਾ ਕੰਮ ਤਾਂ ਉਹ ਆ ਬਸ।
ਉਹਦੇ ਵਿਚਾਰੀ ਦੇ ਨਾ ਉਹਨੇ ਡੋਕੇ ਜੇ ਤਾਰ ਲਿਆ, ਉਹ ਵੀ ਸਾਰਾ ਕੱਢ ਲਿਆ ਵਿਚਾਰੀ।
ਯਾਰ ਮੈਂ ਤੇ ਲੈ ਚਾਬੀ ਗੱਡੀ ਦੀ ਮੁੜੀ ਜੀ ਇੱਕ। ਹਾਂ, ਲਾਸਟ ਸ਼ਿਕਾਇਤ ਕਿਹੜੀ ਲਾਉਣੀ ਆ ਦੱਸ।
ਦੱਸ, ਅੱਧਾ ਲੀਟਰ!
ਅੱਧਾ ਲੀਟਰ ਦੁੱਧ ਚੋ ਕੇ ਮੈਂ ਦੁਬਾਰਾ ਕੱਟੀ ਨੂੰ ਪਿਲਾਤਾ।
ਹਾਏ ਸੁਖਵੀਰ, ਮੈਂ ਤਾਂ ਸੱਚੀ ਗਿਰ ਜਾਣਾ।
ਮਾੜਾ ਮੋਟਾ ਜਿਹਾ ਥੋੜਾ ਬਹੁਤ।
ਵੀਡੀਓ ਦੇ ਵਿੱਚ ਦੇਖ ਲਈ ਤੂੰ ਕੱਲ ਤੋਂ ਵੀਡੀਓ ਬਣਾਉਣੀ ਜਦ
ਨਹੀਂ, ਉਹ ਤਾਂ ਚੱਲ ਮਰਦੇ ਵੀ ਸੰਦੀਪ ਥੋੜੇ ਬਹੁਤੇ ਗੱਠਾਂ ਮਰ ਜਾਂਦੀਆਂ ਵੀ ਥਣਾਂ ਦੇ ਵਿੱਚ, ਥਣਾਂ 'ਚ ਗੱਠਾਂ ਮਰ ਜਾਂਦੀਆਂ, ਉਹ ਦੁੱਧ ਰੁਕ ਜਾਣਾ ਫਿਰ।
ਇੱਕਣਾ ਦੇਖਿਆ ਫਿਰ ਸਪੋਰਟਰ ਰਹੇ ਮੈਂ। ਦੁੱਧ ਨਹੀਂ ਛੱਡੀਦਾ ਹੁੰਦਾ ਵਿੱਚ
ਮੈਂ ਪਾਗਲ ਆ ਛੱਡਣ
ਫੇਰ
ਤੇ ਛੱਡਿਆ ਕਰ ਅੱਧਾ ਕਿ ਲੀਟਰ ਕਾਤੇ ਅਗਲਾ ਦੁੱਧ
ਬੁੱਬੂ ਜਾਣਾ। ਆਪਣੇ ਆਪ ਤਾਂ ਹੁਣ ਜਾ ਕੇ ਦੇਖ ਲੈ, ਫੇਰ ਦੁੱਧ ਆਉਣਾ।
ਆ ਜਾ ਸਕੂਟਰੀ।
ਲਾ ਫਿਰ ਤੇ ਛੱਡਤਾ, ਇਹਦਾ ਮਤਲਬ ਤਾਂ ਹਾਂ
ਏ ਉਹ ਗੱਲ ਨਹੀਂ ਹੈਗੀ, ਉਹ ਆਪਣੀ ਜਗ੍ਹਾ ਵੀ ਸਹੀ ਆ। ਹੁਣ ਗਾਂ ਮਾੜਾ ਮੋਟਾ ਦੁੱਧ ਤਾਰੀ ਜਾਇਆ ਕਰਦੀ ਹੁੰਦੀ ਆ।
ਤੇ ਬੈਠੇ ਰਹੋ ਜਦ ਤੱਕ ਚੋਈ ਜਾਓ, ਵਧੀਆ ਗੱਲ ਆ।
ਹੋਰ
ਅੱਛਾ, ਸਵੇਰ ਨੂੰ ਕੀ
ਸਗੋਂ
ਅੱਛਾ
ਕਰਾਂਗੇ?
ਵੀਹ ਪੱਚੀ ਲੀਟਰ ਦੁੱਧ ਹੋ ਜਾਣਾ ਜੇ ਚੋਈ
ਸਵੇਰ
ਲੈ
ਹੋਗੇ।
ਹਾਂ
ਮੌਜਾਂ ਹੀ ਮੌਜਾਂ ਦੇ ਬਟਾ। ਚੱਲ ਬੈਠੋ ਗਾਂ ਥੱਲੇ, ਚਲੋ ਕੱਲ ਤੱਕ ਉੱਠਣਾ ਨਹੀਂ ਹੈਗਾ, ਰੋਟੀ ਰੋਟੀ ਉਰੀ ਆਊਗੀ,
ਹਾਂ, ਬਾਅਦ ਚ ਦੇਖੂਗਾ ਉਹ। ਹਾਂ।
ਹਾਂ, ਰੱਖ ਦਿੰਦੇ ਆ ਪੂਰੀ ਬਾਲਟੀ ਕੋਲ ਬੜੀ।
ਹੌਲੀ ਹੌਲੀ ਚੋਈ ਜਾਇਓ। ਮੈਂ ਇਹ ਇਹ ਅੱਗੇ ਵੀ ਕਹਿੰਦੇ ਆ, ਮੈਨੂੰ ਵੀ ਕਹਿ ਦਿੰਦੇ ਆ।
ਮੈਂ ਮੰਨਦੀ ਆ, ਹੁਣ ਤਾਂ ਵਿਚਾਰੇ ਹਟਦੇ ਨਹੀਂ ਤੇ ਥਾਣੇ ਕੁੱਟਣ ਤੇ ਇਹਨਾਂ ਨੇ ਕਿਹਾ ਵੀ ਹਟ ਜਾ ਬਾਈ ਹੁਣ।
ਦੱਸ ਇਹਨਾਂ ਨੂੰ ਖੜਾ ਕੇ ਕ- ਕੀਲੇ ਨਾਲ ਬੰਨ ਕੇ ਇੱਕ ਜਗ੍ਹਾ ਖੜਾ ਦੇ।
ਉਹ ਚੱਲਿਆ, ਤੁਸੀਂ ਬੈਠੋ ਇੱਥੇ, ਉਹ ਚੱਲਿਆ ਗੱਡੀ ਲੈ ਕੇ, ਔੜ ਚੱਲੇ ਯਾਰ।
ਉਹ ਕਿੱਥੇ ਚੱਲਿਆ?
ਆ ਤੇਰੀ ਕਟਾਈ ਹੋਣੀ ਆ ਤਾਂ ਨਹੀਂ ਕਈ ਬੋਲਣਾ।
ਚੱਲ ਜਾਣ ਦੇ, ਜਾਣ ਦੇ, ਜਾਣ ਦੇ। ਇੱਧਰ ਦੇਖ, ਐਨੀ ਕਾਹਨੂੰ ਕੱਟਣਾ ਗੱਡੀ, ਸਿੱਧੀ ਜਾਣ ਦੇ। ਬਾਏ ਕਰ ਦੇ ਮੰਮਾ, ਚੱਲੀ, ਬਾਏ ਕਰ ਦੇ। ਇਹਦਾ ਖੜ ਗਈ ਸੋਨੀ ਜੀ ਉਹ ਗੱਲ। ਲੈ ਗੱਡੀ ਲਾਉਣੀ ਹੈ ਜੀ ਸਾਈਡ। ਭਾਬੀ ਜੀ ਨੂੰ ਆਇਆ ਹੋਇਆ ਪਤਾ ਨਹੀਂ ਕਿੱਥੇ ਨੂੰ ਚੱਲੇ ਹੀ ਆ। ਬਸ।
ਆ ਟਰੈਕਟਰ ਦੇ ਵਿੱਚ ਮਾਰੀ।
ਕੱਚਾ ਡਰਾਈਵਰ ਆ।
ਹਾਂ, ਪਹਿਲਾਂ ਕੰਨ ਤਮੜੇ ਚ ਮਾਰੀ, ਫਿਰ ਟਰੈਕਟਰ ਚ ਮਾਰੀ।
ਉਹ ਆਈ ਕਰੋ ਬਾਈ,
ਹਾਂਜੀ।
ਇੱਕ ਗੱਲ ਕਹਿ ਦਈਏ ਤੁਹਾਨੂੰ?
ਕਹੋ ਜੀ।
ਪਤਾ ਕਿਆ ਗੱਲ ਹੋਈ?
ਇਹਨੂੰ ਵਿਚਾਰੇ ਗਰੀਬ ਨੂੰ ਧੋ ਦੋ ਹੁਣ।
ਕੋਈ ਨਹੀਂ, ਹਜੇ ਕੰਮ ਲੈਣਾ ਜੀ ਇਹਨਾਂ ਤੇ।
ਪਤਾ ਕਿਆ ਗੱਲ ਹੋਈ?
ਹਾਂ,
ਹਾਂ
ਇਹਨੇ ਜਾਣ ਕੇ ਵਿੱਕੀ ਨੇ ਇਹ ਬਿਠਾਲੀ ਵਿੱਚ, ਇਹ ਮੈਨੂੰ ਗੱਲਾਂ ਚੜ ਜਾਉਣ ਲੱਗ ਗਈ ਵਿੱਚ, ਕਦੇ ਆਏ ਉਹ ਫਲਾਣਾ ਢਿਮਕਾ, ਗੱਡੀ ਮੂਹਰੇ
ਹਾਂ,
ਵਿੱਕੀ ਨੇ ਬਿਠਾ ਲਈ ਸੀ।
ਵੀ ਲੱਗ ਗਈ, ਇੱਧਰ ਵੀ ਲੱਗ ਗਈ।
ਇਹਨੂੰ ਧੋ ਦੋ ਮਾੜਾ ਜਿਹਾ ਗਰੀਬ ਨੂੰ, ਇਹਨੂੰ ਇਹਨੂੰ ਟਰੈਕਟਰ ਨੂੰ
ਵਿੱਕੀ ਨੇ ਕਿਉਂ ਬਿਠਾ ਲਈ ਸੀ?
ਤੋ ਤਾਂ ਮੈਨੂੰ ਕੱਲ ਨੂੰ ਇਹਦੇ ਨੰਬਰ ਬਣਾਉਣਾ। ਵਿੱਕੀ ਨੇ ਕਿਹਾ ਤਾਂ ਵੀ ਕਿੱਥੇ ਨੂੰ ਚੱਲਿਆ, ਕਿੱਥੇ ਨੂੰ ਚੱਲਿਆ, ਕਿਆ ਕਿਹਾ ਤਾਂ ਕਿੰਨਾ ਕੁ ਲੱਗ ਗਿਆ ਗੱਡੀ ਲਾ ਦੇਣਾ।
ਬਾਹਰ ਕੱਢ ਕੇ ਉੱਥੇ ਧੋ ਦੋ। ਮੈਨੂੰ ਪਤਾ ਪੈਕ ਕਰਨੀ ਸੀ।
ਧੱਕ ਪੈ ਗਈ, ਟਰੈਕਟਰ ਰੁੜ ਗਿਆ ਮੂਹਰੇ ਨੂੰ।
ਲੈ ਇੰਨਾ ਜ਼ੋਰ ਮਾਰਤਾ
ਹੋਰ ਕਿਆ, ਇੰਨਾ ਸ਼ੁਕਰ ਬੈਂਫਰ ਦਾ, ਬੈਂਫਰ ਦਾ ਨਾ ਕੰਮ ਹੋ ਗਿਆ ਨਾਲ।
ਕੱਲ ਨੂੰ ਦਊਂਗਾ ਤੈਨੂੰ ਬਿੱਲੂ ਬੱਕਰੇ, ਦੇਖਦੇ ਹਾਂ ਕੱਲ ਕਾ ਦਊਂਗੀ।
ਹੂੰ।
ਅੱਛੇ
ਆ ਸਿਲੰਡਰ ਉੱਪਰ ਚੜਾ ਲਓ।
ਬਿੱਲੂ ਬੱਕਰੇ ਨਾਲ ਬੱਕਰੇ। ਹਾਂ, ਸਿਲੰਡਰ ਸਾਡਾ ਤਾਂ ਮੁੱਕ ਗਿਆ।
ਸਿਲੰਡਰ, ਸਿਲੰਡਰ ਮੁੱਕਿਆ ਥੋੜੋ ਆ, ਚੜਾਉਣਾ ਤਾਂ ਉੱਪਰ ਪੈਣਾ। ਉਹ ਐਨ ਵੀ ਪੁੱਛ ਲੋ, ਆ ਮੂੰਹ ਵਿੰਗਾ ਜਿਹਾ ਕਰੀ ਜਾਂਦੀ ਵੀ ਮੈਨੂੰ ਉਰੀ ਛੱਡ ਕੇ ਤੇ।
ਇਹ ਵੀ ਤਾਂ ਇਹ ਗਰੀਬ ਆ।
ਹਾਂ
ਤਾਂ ਜਾਣਾ ਮੇਰੇ ਨਾਲ, ਚੱਲਿਆ ਹੂੰ ਮੈਂ।
ਉੱਪਰ ਗਰੀਬ ਰੋਟੀ ਬਣਦਾ।
ਰੋਟੀ ਪਕਾਉਂਦੀ ਸੀ, ਫਿਰ ਮੈਂ ਬੰਦ ਕਰੀ ਗੈਸ।
ਨਾ, ਮੇਰੀ ਦਰਾਣੀ ਨੇ ਹਾਕ ਮਾਰ ਲਈ ਜਦੇ ਗੈਸ ਬੰਦ ਕਰਨਾ ਪੈ ਗਿਆ।
ਹਾਂ, ਆਹ ਮੈਂ ਕਰਨਾ ਹੀ ਤਾਂ ਕਰਨਾ ਹੀ ਤਾਂ ਆ ਦੇਖ ਲੈ,
ਟੈਂ ਟੈਂ ਟੈਂ।
ਹਾਂ, ਲਾਉਂਦੀ ਤੀ।
ਹਾਏ
ਲੈ ਦੇਖੀ ਯਕੀਨ ਨਹੀਂ ਦੇਖ ਲੈ।
ਇਹ ਨਾ ਐਵੇਂ ਯਕੀਨ ਆ ਤੇਰੇ ਤੇ, ਮੈਂ ਦੇਖਦੀ ਤੀ ਹੱਥ ਧੋਏ ਤੀ ਵਿਚਾਰੀ।
ਹਾਂ,
ਹਾਂ ਦੇਖਿਆ ਸੁਖਬੀਰ, ਦੁੱਧ ਛੱਡਦੀ ਆ ਵਿੱਚ ਇਹ ਡੋਕੇ, ਉਹ ਫਿਰ ਗੱਠਾਂ ਬਣ ਜਾਂਦੀਆਂ।
ਹਾਏ ਦੱਸ, ਤੇਰੇ ਵੀਰ ਜੀ ਇੰਨਾ ਵਧੀਆ ਦੁੱਧ ਕੱਢਦੇ ਆ,
ਹਾਂ ਮਹਾਂ ਵੀ
ਮੈਂ ਕੱਲ ਸਵੇਰੇ ਵੀਰ ਜੀ ਨੂੰ ਇਹ ਕਹਿਣਾ ਚੌਕੇ ਆਇਓ।
ਹੱਟਾ ਦੇ।
ਸਿੱਧੀ ਗੱਲ ਆ, ਮੈਂ ਤੈਨੂੰ ਤਾਂ ਕਿਹਾ ਤਾਂ ਮਹਾਂ ਵੀ ਪੁੱਛੀ ਆ ਕੇ ਮਾੜਾ ਜਿਹਾ ਤੈਨੂੰ। ਹਾਂ
ਤੁਸੀਂ ਗੱਲੇ ਖਤਮ ਕਰੋ, ਪਰ ਲੜਾਈ ਕਾਹਨੂੰ ਕਰਨੀ ਆ?
ਹਾਂ
ਹੱਟਾ ਲੈ ਕੇ ਮੈਂ ਕਿਹਾ ਚੋਈ ਜਾਓ।
ਨਾ ਬਸ ਅੱਧਾ ਘੰਟਾ ਤੁਸੀਂ ਬਾਅਦ ਚ ਪਿਓ ਕਰਨਾ। ਜਦ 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 ਤੁਹਾਨੂੰ ਪਤਾ ਲੱਗ ਗਿਆ ਖਤਮ ਹੋ ਗਿਆ, ਸੁਣੋ, ਜਦ ਤੁਹਾਨੂੰ ਪਤਾ ਲੱਗ ਗਿਆ ਵੀ ਹੁਣ ਦੁੱਧ ਖਤਮ ਹੋ ਗਿਆ, ਤੁਸੀਂ ਸੋਚ ਲਓ ਵੀ ਵੀਰ ਜੀ ਨੇ ਕਹਿਣਾ ਪੰਜ ਮਿੰਟ ਹੋਰ ਲਾ ਦਿਓ ਬਸ।
ਅੱਧਾ ਘੰਟਾ। ਪਾਪਾ ਜੀ ਨੂੰ ਮੈਂ ਕਹਿਣਾ।
ਗੱਲ ਸੁਣੋ ਮੇਰੀ, ਡੰਗਰ ਆ ਉਹ, ਉਹਨੇ ਬੋਲਣਾ ਨਹੀਂ ਵਿਚਾਰੇ ਨੇ, ਸਮਝ ਗਏ?
ਫਿਰ
ਤੁਸੀਂ ਤੁਹਾਨੂੰ ਬੰਨ ਕੇ ਖੜਾਵਾਂ ਨਾ ਇੱਕ ਜਗ੍ਹਾ ਪੰਜ ਮਿੰਟ ਖੜ ਨਹੀਂ ਸਕਦੇ।
ਜੇ ਤੈਨੂੰ ਬੰਨ ਕੇ ਖੜਾ ਦਵਾਂ ਮੈਂ ਫੇਰ
ਮੈਂ ਕਿਹੜਾ ਕਿਹਾ ਵੀ ਦੁੱਧ ਰਹਿੰਦਾ ਫਲਾਣਾ ਰਹਿੰਦਾ, ਤੁਹਾਡੀ ਗੱਲ ਕਰਦੀ ਆ।
ਇਹਦਾ ਮਤਲਬ ਚੋਏ ਨਾ ਫਿਰ ਉਹਨੂੰ ਫਿਰ ਜਦ ਜੀ ਕਰਿਆ ਬਸ ਚਲੋ ਚਲੋ ਬਸ ਬਸ ਚਾਹ ਜੋਗਾ ਹੋ ਗਿਆ, ਚਲੋ ਮੇਰੇ ਭਾਈ।
ਚੋਲੀ ਚੱਕਣਾ ਚੋਲੀ ਦੀ ਨਾ ਫੜ ਨਾ ਇੰਨਾ ਵੀ ਨਹੀਂ ਹੈਗੇ ਅਸੀਂ।
ਇਹ ਥੋੜ੍ਹਾ ਨੂੰ ਗੱਲਾਂ ਲਾ
ਹਾਂ
ਚਲੋ ਜਾਓ ਜਾਓ ਜਾਓ,
ਇਹ ਥੋੜ੍ਹਾ।
ਹਾਂ ਹਾਂ
ਪ੍ਰਸ਼ਾਦਾ ਪਾਣੀ ਤਿਆਰ ਕਰੋ, ਗਰਮੀ ਬਹੁਤ ਆ, ਮੈਂ ਇਹਨਾਂ ਨੂੰ ਨਲਾ ਦੇਵਾਂ।
ਨਾਲੇ ਮੋਟਰ ਚਲਾ ਲਓ।
ਮੋਟਰ ਚਲਾਉਂਦਾ, ਚੱਲ ਪੁੱਤ, ਲੈ ਮੈਂ ਮੋਟਰ ਚਲਾਉਂਦਾ, ਮਾਰਦੇ ਪਾਣੀ ਜਾ ਰਿਹਾ ਨਾ ਪਰ ਨੂੰ।
ਨਾ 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 ਨਾ, ਕੱਟੀ ਨਾ ਦੇ ਬੱਚੀ ਨਾ ਦੇ ਛੋਟੀ
ਨਾ ਨਾ।
ਵਾਹਿਗੁਰੂ ਸਤਿਨਾਮ।
ਤੇ ਬੱਚੀ ਨਾ ਦੇ, ਮੈਂ ਤੇ ਪਾਪਾ ਕੇ ਹੱਥ ਨਾ ਚੜਾ ਦੇ। ਸ਼ਾਬਾਸ਼, ਆਪਣੇ ਚੱਕੇ।
ਨਾ ਨਾ ਮੇਰੇ ਪੁੱਤ ਨੇ ਐ ਕੇ
ਹਾਏ ਹਾਏ, ਹਾਂ ਬੱਚੀ ਨੇ ਨਹਾਉਣਾ, ਉਹ ਬੱਚੀ ਨੇ ਨਹਾਉਣਾ, ਬੱਚੀ ਨੇ ਖਿੱਚਦੇ ਕੰਮ ਨੂੰ। ਆ ਗਿਆ ਪਾਣੀ ਵੀ ਗਰਮ ਆ ਹਜੇ। ਉਹ ਅੱਛਾ ਆ ਫੜੀ ਯਾਰ, ਫੜੀ ਪੈ, ਫੜੀ ਪੈ, ਫੜ ਲੈ ਜਾ।
ਕੀ ਹੋਇਆ? ਮੰਮਾ ਨੇ ਉੱਥੇ ਨਾ ਲਾਉਣੀ, ਉਰੇ ਲਿਆਉਣਾ ਮੈਂ ਖੋਲ ਕੇ।
ਔਰ ਕਿੱਥੇ ਉੱਥੇ ਨਲਾ ਕੇ ਪਰੇ ਕਰ।
ਸੁਣ,
ਉੱਥੇ ਗਿੱਲਾ ਹੋਣਾ ਥੱਲੇ ਬਹੁਤ ਜ਼ਿਆਦਾ।
ਚੱਲ
ਗਿੱਲਾ ਮੱਛਰ ਆਉਂਗੇ ਵਿੱਕੀ। ਮੈਂ ਉਹਨੂੰ ਆਏ ਕਿਹਾ ਫਿਰ, ਮੈਂ ਕਿਹਾ ਤੂੰ।
ਇਹਨੂੰ ਖੜਾਉਣਾ ਹੀ ਔਖਾ ਹੋ ਜਾਣਾ। ਆਇਆ ਪੁੱਤ ਨਹਾ ਲੈ, ਉਹਨੇ ਪੈਪੇ ਕੱਢਤਾ ਥੱਲੇ। ਖੜ ਜਾ
ਕੀ ਹੋ ਗਿਆ ਹੁਣ?
ਖੜ ਜਾ, ਉਧਰਲੀ ਸਾਈਡ ਤੇ ਮਾਰਦੇ ਪਾਣੀ ਯਾਰ। ਪਾਣੀ ਠੰਡਾ ਪਿਆ ਬਰਫ ਵਰਗਾ।
ਗਰਮੀ ਜ਼ਿਆਦਾ, ਪਾਣੀ ਤਾਂ ਆਪਣੀ ਪੋਜੀਸ਼ਨ ਤੇ ਆ।
ਹਾਂ ਉਹਨੇ ਬੱਚੀ ਨਲਾਉਣੀ ਦੀ, ਉਹ ਖੜ ਗਈ ਦੂਰ। ਖੜ ਜਾ ਮੈਂ ਟੋਮੀ, ਤੂੰ ਕਾਹਤੋਂ ਲਾਉਂਦੀ ਹੈ? ਕਿਆ ਕਰਨਾ ਤਾ ਹੈਂ? ਬੱਚੀ ਨਹਾਉਣੀ ਦੀ ਮੇਰੇ ਪੁੱਤ ਨੇ, ਹੈਂ? ਨਲਾ ਦੇ, ਨਲਾ। ਤੈਂ ਨਹਾਉਣੀ ਆ? ਕੋਈ ਨਹੀਂ, ਤੂੰ ਨਹਾ ਦੀ, ਫਿਰ ਕਿਆ ਹੋ ਗਿਆ? ਪਹਿਲਾਂ ਮੈਂ ਸਰ ਗਾਂ ਨੂੰ ਤਾਂ ਲਾ ਲੈਂਦੇ, ਗਾਮੀ ਬਹੁਤ ਵਿਧੀ ਆ। ਬਸ ਇਹਨਾਂ ਦਾ ਆਹੀ ਹੈ ਵੀ ਆਪਣੇ ਮੂੰਹ ਪਰ ਨਹੀਂ ਪਾਣੀ ਪੈਣ ਦਿੰਦੀਆਂ ਇਹ। ਚੱਲ ਬਈ ਜਾ ਟੈਂਕੀ ਚ ਨੂੰ ਸਿੱਧਾ ਤੂੰ। ਹਾਂ ਪੁੱਪੂ ਬੱਚੀ ਜੇ ਛੋਟੀ ਜੀ ਨਾਨੀ ਆ ਪੁੱਤ, ਉਹ ਠੰਡੇ ਪਾਣੀ ਨਾਲ ਬਿਮਾਰ ਹੋ ਜੂਗੀ। ਹੈਂ ਹਜੇ ਨਹੀਂ ਨਹਾਉਣਾ ਉਹਨੇ। ਹੈਂ
ਆ ਗਏ ਨੇ ਨਹੀਂ ਰੁਕੀ ਨੇ।
ਗਾਇ ਤਾਂ ਨਹਾ ਲਈ ਪੁੱਤ, ਮੈਂ ਐਸਾ ਹੋ ਕਿਆ ਬਫੈਲੋ ਕਿਆ
ਮਾਰਾਤੀ ਹੋ।
ਆ ਗਈ ਮੈਂ ਫਿਰ ਆ ਗਈ ਆਵੇ। ਪਾਪਾ ਨੇ ਨਹਾ ਦੇਣੀ ਪੁੱਤ ਇਹ। ਉਹ ਗਾਂ ਪਤਾ ਨਹੀਂ ਵਿਚਾਰੀ ਪਹੁੰਚ ਗਈ ਹੋਣੀ ਟਿਕਾਣੇ ਆਪਣੇ, ਚੋਲੀ ਹੋਣੀ ਉਹਨਾਂ ਨੇ ਵੀ। ਕਿਹੋ ਜਿਹੀ ਸੇਵਾ ਹੋਣੀ ਉਹਦੀ ਕਿਸਮਤ ਦੀ, ਕਿਹੋ ਜਿਹੀ ਨਹੀਂ। ਇੱਥੇ ਇੱਥੇ ਤਾਂ ਪੱਖੇ ਦੇ ਥੱਲੇ ਖੜੀ ਰਹਿੰਦੀ ਸੀ।
ਖਬਰੇ ਵਧੀਆ ਵੀ ਹੋ ਸਕਦੀ।
ਆਹੀ ਕਹਿੰਦਾ ਮੈਂ, ਉਹੀ ਕਹਿੰਦਾ ਕਿਸਮਤ 'ਚ ਪਤਾ ਨਹੀਂ ਕਿਹੋ ਜਿਹੀ ਹੋਣੀ, ਵਧੀਆ ਵੀ ਹੋ ਸਕਦੀ ਆਪਣੇ ਨਾਲ ਤੇ ਹਜੇ ਤਾਂ ਗੱਲ ਕੋਈ ਨਹੀਂ। ਹੋਏ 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 ਹੋਏ, ਕਿਆ ਕਰਦਾ
ਸਾਰੀ ਦੇਖੋ, ਸਾਰੀ ਦੇਖੋ।
ਹਾਂ? ਲੇਡੀ ਬਿੰਗੋ ਕਰ ਲਾ ਤੂੰ, ਤੇਰੀ ਬਿੰਗੋ ਤੇਰੀ ਬਿੰਗੋ। ਆ ਮੈਂ ਸਨ ਨਜ਼ਾਰੇ ਨਾਲ ਨਹਾਉਂਦੀ ਆ ਇਹ। ਇਹਨੂੰ ਚਾਹੇ ਅੱਧਾ ਘੰਟਾ ਪਾਣੀ ਪਾਈ ਜਾ, ਇਹਨੇ ਇੱਕ ਨਹੀਂ ਖੜੀ ਰਹਿਣਾ ਇੱਥੇ। ਚਲੋ ਫਿਰ ਮਿਲਦੇ ਆ ਜੀ ਤੁਹਾਨੂੰ।
ਹਾਂ।